ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦਰਸ਼ਕੋ, ਮੈਂ ਹਾਂ ਗਾਇਨ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਡਾਕਟਰ vivekahuja health show ਦੇ ਵਿੱਚ। ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ACIDITY ਹਰ ਵੇਲੇ ਰਹਿੰਦੀ ਹੈਗੀ ਹੈ, ਮਾੜਾ ਜਿਹਾ ਵੀ ਕੁਝ ਤਲਿਆ ਖਾ ਲਓ ਤੇ ਇਦਾਂ ਲੱਗਦਾ ਕਿ ਹੁਣ ਸਾਡੀ ਸਿਹਤ ਨੇ ਬਹੁਤ ਵੱਡਾ ਜਵਾਬ ਦੇ ਦੇਣਾ। ਖੱਟੇ ਡਕਾਰ, ਫੈਟੀ ਲੀਵਰ, ਸਾਰੀਆਂ ਸਮੱਸਿਆ ਨੇ ਸਾਨੂੰ ਘੇਰ ਲਿਆ। ਆਖਿਰਕਾਰ ਇਹ ਹੁੰਦਾ ਕਿਉਂ ਹੈ ਤੇ ਕਿਹੜੀ ਐਸੀ ਚੀਜ਼ ਜੇ ਅਸੀਂ ਛੱਡ ਦਈਏ ਤੇ ਇਹ ਸਾਰੀਆਂ ਸਮੱਸਿਆਵਾਂ ਤੋਂ ਅਸੀਂ ਬਚ ਜਾਵਾਂਗੇ, ਤੇ ਕਿਹੜੀ ਐਸੀ ਚੀਜ਼ ਹੈ ਜਿਹੜੀ ਰੈਗੂਲਰ ਸਾਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨੀ ਚਾਹੀਦੀ ਹੈ ਤਾਂ ਜੋ ਸਾਨੂੰ ACIDITY ਨਾ ਹੋਵੇ? ਇਹ ਸਾਰੇ ਹੀ ਸਵਾਲਾਂ ਦੇ ਜਵਾਬ ਅੱਜ ਅਸੀਂ ਹਾਸਲ ਕਰਦੇ ਹਾਂ ਡਾਕਟਰ ਵਿਵੇਕ ਜੀ ਤੋਂ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵਿਵੇਕ ਜੀ ਦਾ ਸਟੂਡੀਓ ਦੇ ਵਿੱਚ। ਨਮਸਕਾਰ ਵਿਵੇਕ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਮੈਂ ਕਿਹਾ, ਤੁਹਾਡੇ ਕੋਲ ਤੇ ਮੈਨੂੰ ਲੱਗਦਾ ਮੈਜੋਰਿਟੀ ਆਫ ਪੇਸ਼ੈਂਟਸ ਇਹੀ ਆਉਂਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਡਾਕਟਰ ਸਾਹਿਬ ਗੈਸ ਬੜੀ ਆ, ACIDITY ਬੜੀ ਆ, ਖੱਟੇ ਡਕਾਰ ਆਉਂਦੇ ਰਹਿੰਦੇ ਆ। ਮੈਂ ਸਭ ਤੋਂ ਪਹਿਲਾਂ ਇਹ ਚੀਜ਼ ਜਾਣਨਾ ਚਾਹੁੰਦੀ ਹਾਂ ਕਿ ਇਹ ਸਾਰੀਆਂ ਚੀਜ਼ਾਂ ਫੈਟੀ ਲੀਵਰ ਕਰਕੇ ਨੇ ਜਾਂ ਫਿਰ ਇਹਨਾਂ ਦੀ ਕੋਈ ਜੜ ਜਿਹੜੀ ਹੈ ਹੋਰ ਹੀ ਆ?
ਬੜਾ ਸਿੰਪਲ ਸਵਾਲ ਹੈ, ਸਟ੍ਰੇਟ ਸਵਾਲ ਹੈ ਤੇ ਸਟ੍ਰੇਟ ਇਹਦਾ ਜਵਾਬ ਹੈ, ਬਿਲਕੁਲ ਸਿੱਧਾ ਜਵਾਬ ਹੈ। ਆਯੁਰਵੇਦ ਦੀ ਕਿਤਾਬ ਵਿੱਚ ਬਿਲਕੁਲ ਸਪਸ਼ਟ ਲਿਖਿਆ ਹੈ, ਸਰਵੇ ਰੋਗਾ ਮੰਦੋਗਨੀ। ਜਿੰਨੇ ਵੀ ਰੋਗ ਹੈ ਸਾਡੇ ਸਰੀਰ ਦੇ, ਉਹ ਪੈਦਾ ਕਿਉਂ ਹੁੰਦੇ ਹੈ? ਜੇ ਸਾਡੀ ਢਿੱਡ ਦੀ ਅੱਗ ਡਾਊਨ ਹੋ ਜੇ, ਮੰਦ ਹੋ ਜੇ, ਸਲੋ ਹੋ ਜੇ। ਤਿੰਨ ਤਰ੍ਹਾਂ ਦੀ ਅੱਗ ਹੈ ਸਾਡੇ ਢਿੱਡ 'ਚ। ਇੱਕ ਹੈ ਘੱਟ ਹੈ, ਇੱਕ ਹੈ ਜ਼ਿਆਦਾ ਹੈ, ਇੱਕ ਹੈ ਬਰਾਬਰ ਹੈ। ਘੱਟ ਵਾਲੀ ਵੀ ਤੰਗ ਕਰਦੀ ਹੈ, ਜ਼ਿਆਦਾ ਵਾਲੀ ਵੀ ਤੰਗ ਕਰਦੀ ਹੈ, ਬਰਾਬਰ ਵਾਲੀ ਹੋਣੀ ਚਾਹੀਦੀ ਹੈ। ਉੱਥੇ ਹੀ ਆਯੁਰਵੇਦ ਲਿਖਦਾ ਹੈ, ਸਮਦੋਸ਼ਾ ਸਮ ਅਗਨਿਸ਼ਚ ਸਮ ਧਾਤੂ ਮਲ ਕ੍ਰਿਆ ਪ੍ਰਸੰਨਾਤਮੇਂਦਰਿਯ ਮਨਾ ਇਤੀ ਸਵਸਥ ਵਿਧੀਯਤੇ। ਸੰਸਕ੍ਰਿਤ ਹੈ, ਸਮਝ ਨਹੀਂ ਆਊਗੀ, ਪਰ ਜਿਵੇਂ ਜਿਵੇਂ ਆਪਾਂ ਗੱਲ ਕਰਾਂਗੇ ਇਹਦਾ ਹੀ ਸਾਰ ਦੀ ਆਪਾਂ ਗੱਲ ਕਰਾਂਗੇ। ਸਾਡੀ ਜਿਹੜੀ ਅਗਨੀ ਹੈ, ਜਠਰ ਅਗਨੀ ਹੈ, ਢਿੱਡ ਦੀ ਅੱਗ ਹੈ, ਪਾਚਨ ਸ਼ਕਤੀ ਹੈ, ਡਾਈਜੈਸਟਿਵ ਫਾਇਰ ਹੈ, ਕੋਈ ਵੀ ਨਾਮ ਦੇ ਲਈਏ ਅਸੀਂ ਇਹਨੂੰ, ਉਹ ਸਾਡੀ ਬੈਲੈਂਸਡ ਹੋਣੀ ਚਾਹੀਦੀ ਹੈ, ਨਾ ਘੱਟ ਨਾ ਵੱਧ। ਹੁਣ ਜੇ ਘਟ ਗਈ, ਘਟ ਗਈ ਕੀ ਹੋਏਗਾ? ਤੁਸੀਂ ਰੋਟੀ ਖਾਧੀ, ਰੋਟੀ ਖਾਧੀ, ਰੋਟੀ ਉੱਥੇ ਪਈ ਹੈ, ਅੱਗ ਪੂਰੀ ਹੈ ਨਹੀਂ, ਅੱਗ ਉਹਨੂੰ ਸੜਾ ਨਹੀਂ ਰਹੀ, ਜਲਾ ਨਹੀਂ ਰਹੀ, ਬਰਨ ਨਹੀਂ ਕਰ ਰਹੀ, ਉਹਦੇ ਚੋਂ ਨਿਊਟ੍ਰੀਸ਼ਨ ਨਹੀਂ ਲੈ ਪਾ ਰਹੀ, ਤੇ ਉੱਥੇ ਰੋਟੀ ਦਾ ਕੀ ਹੋਏਗਾ? ਉੱਥੇ ਉਹ ਰੋਟੀ ਹੌਲੀ ਹੌਲੀ 45 ਮਿੰਟ ਬਾਅਦ, 1 ਘੰਟੇ ਬਾਅਦ, 2 ਘੰਟੇ ਬਾਅਦ ਉਹ ਸੜਨ ਲੱਗ ਜੇਗੀ। ਜਦੋਂ ਚੀਜ਼ ਸੜੇਗੀ ਤੇ ਉਹ ਗੈਸ ਛੱਡੇਗੀ, ਗੈਸ ਛੱਡੇਗੀ, ਤੁਹਾਨੂੰ ਖੱਟੇ ਡਕਾਰ ਆਣੇ, ਇੰਡਾਈਜੈਸ਼ਨ ਹੋਣਾ, ਅਪਚ ਕਹਿ ਦਿੰਦੇ ਆ ਜਿਹਨੂੰ ਅਸੀਂ, ਵੀ ਖਾਣਾ ਪਚ ਨਹੀਂ ਰਿਹਾ। ਜਦੋਂ ਪਚੇਗਾ ਨਹੀਂ, ਭਾਰੀਪਨ ਹੋਣਾ, ਢਿੱਡ 'ਚ ਫੁਲਾਵਟ ਹੋਣਾ, ਇਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਹ ਸਾਰਾ ਕੰਮ ਹੈ ਮੰਦੋਗਨੀ ਦਾ। ਮੰਦੋਗਨੀ ਮਤਲਬ ਅਗਨੀ ਘੱਟ ਹੈ, ਡਾਈਜੈਸ਼ਨ ਪ੍ਰੋਪਰ ਨਹੀਂ ਹੈ ਤੁਹਾਡਾ। ਉਹਨੂੰ ਅਸੀਂ ਫੋਕਸ ਕਰਨਾ ਹੈ ਜਦੋਂ ਡਾਈਜੈਸ਼ਨ ਪ੍ਰੋਪਰ ਹੋ ਜੇ। ਹੁਣ ਡਾਈਜੈਸ਼ਨ ਪ੍ਰੋਪਰ ਨਹੀਂ ਹੋਇਆ, ਤੁਹਾਡੀ ਗੈਸ ਬਣੀ, ਗੈਸ ਬਣੀ, ਉੱਥੇ ਜਿਹੜਾ ਰਸ ਨਿਕਲਣਾ ਸੀ ਖਾਣੇ ਚੋਂ, ਰਸ ਪ੍ਰੋਪਰ ਨਹੀਂ ਨਿਕਲਿਆ। ਜਦੋਂ ਰਸ ਪ੍ਰੋਪਰ ਨਹੀਂ ਨਿਕਲੇਗਾ ਤੇ ਉਹ ACIDITY ਬਣਾਏਗਾ।
ACIDITY ਦਾ ਪਹਿਲੇ ਜਿਹੜੇ ਚਾਰ ਅੱਖਰ ਹੈ, ਉਹ ਅੱਖਰ ਹੀ ਐਸਿਡ ਹੈ, ਵੀ ਐਸਿਡ ਬਣ ਗਿਆ।
ਤੇਜ਼ਾਬ।
ਤੇਜ਼ਾਬ ਬਣ ਗਿਆ। ਉਹ ਤੇਜ਼ਾਬ ਕੀ ਕਰੇਗਾ? ਤੇਜ਼ਾਬ ਖੂਨ ਦੇ ਅੰਦਰ ਜਾ ਕੇ ਖੂਨ ਦੇ ਤੇਜ਼ਾਬ ਨੂੰ ਵਧਾ ਦੇਗਾ। ਖੂਨ ਐਸਿਡਿਕ ਹੋ ਗਿਆ। ਖੂਨ ਐਸਿਡਿਕ ਹੋ ਗਿਆ ਤੇ ਤੁਹਾਨੂੰ ਬੀਪੀ ਦੀ ਸ਼ਿਕਾਇਤ ਹੋਣ ਲੱਗ ਜਾਏਗੀ।
ਰਾਈਟ ਰਾਈਟ
ਪਰ ਇਹ ਇੱਕ ਦਿਨ ਦੀ ਪ੍ਰੋਸੈਸ ਨਹੀਂ ਹੈ। ਜਿਹਨੂੰ ACIDITY 4, 5, 6 ਸਾਲ ਤੋਂ ਲਗਾਤਾਰ ਰਹਿ ਰਹੀ ਹੈ, ਹੌਲੀ ਹੌਲੀ ਉਹ ਬੀਪੀ ਦਾ ਸ਼ਿਕਾਰ ਹੋ ਜਾਂਦਾ ਹੈ। ਉਧਰੋਂ ਜਿਹੜਾ ਖਾਣਾ ਨਹੀਂ ਪਚ ਰਿਹਾ ਸੀ ਤੁਹਾਡਾ, ਉਹ ਜਿਹੜਾ ਵੇਸਟ ਬਣ ਰਿਹਾ, ਜਿਹੜਾ ਸੜ ਰਿਹਾ ਹੈ, ਉਹ ਗੰਦਾ ਕੋਲੇਸਟ੍ਰੋਲ ਬਣਾਏਗਾ।
Bad cholesterol.
ਉਹ ਜਿਹੜਾ ਬੈਡ ਕੋਲੇਸਟ੍ਰੋਲ ਹੈ, ਉਹ ਕੋਲੇਸਟ੍ਰੋਲ ਲੀਵਰ ਵਾਲੇ ਪਾਸੇ ਚਲਾ ਗਿਆ, ਫੈਟੀ ਲੀਵਰ ਬਣਾ ਦੇਗਾ। ਲੀਵਰ ਪ੍ਰੋਪਰ ਕੰਮ ਨਹੀਂ ਕਰੇਗਾ, ਡਾਈਜੈਸ਼ਨ ਕੰਮ ਨਹੀਂ ਕਰ ਰਿਹਾ। ਉਹ ਕੋਲੇਸਟ੍ਰੋਲ ਬਲੱਡ ਵਾਲੇ ਪਾਸੇ ਚਲਾ ਗਿਆ, ਵੈਸਲਸ ਵਿੱਚ ਜਾ ਕੇ ਜਮ੍ਹਾਂ ਹੋਣ ਲੱਗ ਗਿਆ, ਤੁਹਾਡੀ ਆਰਟਰੀ ਬਲੌਕ ਕਰੇਗਾ, ਜਿਹਨੂੰ ਅਸੀਂ ਕਹਿੰਦੇ ਹਾਂ ਹਾਰਟ ਬਲੌਕ ਹੋਣ ਲੱਗ ਗਿਆ। ਇਹ ਦੋਵੇਂ ਹੀ ਚੀਜ਼ਾਂ ਕਨੈਕਟਡ ਹੈ। ਜਿਹੜਾ ਬਲੱਡ ਵਿੱਚ ਐਸਿਡ ਗਿਆ ਸੀ ਤੁਹਾਡੇ, ਉਹ ਐਸਿਡ ਯੂਰਿਕ ਐਸਿਡ ਬਣਾਏਗਾ। ਗੋਡੇ ਮੋਢਿਆਂ 'ਚ ਜਾਏਗਾ, ਤੁਹਾਡੇ ਬਲੱਡ ਵਿੱਚ ਯੂਰਿਕ ਐਸਿਡ ਦੀ ਰਿਪੋਰਟ ਆਏਗੀ। ਉਹੀ ਰਿਊਮੇਟੋਇਡ ਅਰਥਰਾਈਟਿਸ ਦਾ ਕਾਰਨ ਹੈ, ਗੋਡਿਆਂ ਦੀ ਪੇਨ ਦਾ ਕਾਰਨ ਹੈ। ਆਯੁਰਵੇਦ ਵਿੱਚ ਰਿਊਮੇਟੋਇਡ ਅਰਥਰਾਈਟਿਸ ਨੂੰ ਆਮ ਵਾਤ ਕਿਹਾ ਗਿਆ ਹੈ। ਆਮ ਵਾਤ, ਆਮ ਦਾ ਮਤਲਬ ਹੁੰਦਾ ਹੈ ਕਿ ਖਾਣੇ ਦਾ ਪੂਰਾ ਪਚਣਾ ਨਹੀਂ। ਅਗਰ ਖਾਣਾ ਨਹੀਂ ਪਚਿਆ, ਉਹਨੂੰ ਆਮ ਕਹਿੰਦੇ ਆ। ਉਹਦੇ ਕਰਕੇ ਜਿਹੜੀ ਵਾਯੂ ਖਰਾਬ ਹੁੰਦੀ ਹੈ, ਉਹਨੂੰ ਆਮ ਵਾਤ ਕਹਿੰਦੇ ਆ। ਰਿਊਮੇਟੋਇਡ ਅਰਥਰਾਈਟਿਸ ਕਿਸੇ ਨੂੰ ਹੈ, ਜੋੜ ਟੇਢੇ ਹੋ ਰਹੇ ਹੈ, ਜੋੜਾਂ 'ਚ ਦਰਦ ਹੈ, ਡਾਕਟਰ ਨੇ ਕਹਿਤਾ ਤੈਨੂੰ ਆਰਏ ਹੈ, ਰਿਊਮੇਟੋਇਡ ਅਰਥਰਾਈਟਿਸ ਹੈ, ਉਹ ਆਯੁਰਵੇਦ ਦੇ ਹਿਸਾਬ ਨਾਲ ਆਮ ਵਾਤ ਹੈ। ਆਮ ਦਾ ਟ੍ਰੀਟਮੈਂਟ ਕਰਨਾ ਹੈ। ਆਮ ਦਾ ਟ੍ਰੀਟਮੈਂਟ ਕੀ ਹੈ? ਡਾਈਜੈਸ਼ਨ ਨੂੰ ਠੀਕ ਕਰਨਾ ਹੈ, ਅਗਨੀ ਨੂੰ ਠੀਕ ਕਰਨਾ ਹੈ, ਉਧਰੋਂ ਵਾਯੂ ਨੂੰ ਠੀਕ ਕਰਨਾ ਹੈ, ਤੁਹਾਡੀ ਰਿਊਮੇਟੋਇਡ ਅਰਥਰਾਈਟਿਸ ਠੀਕ ਹੋ ਜਾਏਗੀ। ਜਿਹੜੀ ਵੀ ਮੇਜਰ ਡਿਜ਼ੀਜ਼ ਅੱਜ ਦੇ ਟਾਈਮ ਵਿੱਚ ਲਾਈਫ ਸਟਾਈਲ ਵਿੱਚ ਆ ਰਹੀ ਹੈ, ਉਹ ਤੁਹਾਡੀ ਐਸੋਸੀਏਟਿਡ ਹੈ ਤੁਹਾਡੇ ਢਿੱਡ ਦੇ ਨਾਲ, ਤੁਹਾਡੇ ਢਿੱਡ ਦੀ ਅੱਗ ਦੇ ਨਾਲ, ਤੁਹਾਡੇ ਡਾਈਜੈਸਟਿਵ ਸਿਸਟਮ ਦੇ ਨਾਲ, ਤੁਹਾਡੀ ਜਿਹੜੀ ਭੋਜਨ ਨੂੰ ਪਚਾਉਣ ਦੀ ਸ਼ਕਤੀ ਹੈ ਉਹਦੇ ਨਾਲ। ਜੇ ਇਹੀ ਖਰਾਬ ਹੋ ਗਈ, ਤੁਹਾਨੂੰ ACIDITY, ਗੈਸ, ਅਫਾਰਾ, ਬਲੋਟਿੰਗ ਕਹਿ ਦਿੰਦੇ ਆ ਜਿਹਨੂੰ, ਉਹ ਹੋਣਾ, ਖੱਟੇ ਡਕਾਰ ਆਣੇ, ਸਵੇਰੇ ਉੱਠੋਗੇ ਮੂੰਹ 'ਚ ਖੱਟਾ ਪਾਣੀ ਆਣਾ, ਲੀਵਰ ਦਾ ਫੈਟੀ ਹੋ ਜਾਣਾ। ਫਿਰ ਥੱਲੇ ਅਗਰ ਅਸੀਂ ਤੁਰੀਏ, ਨਾਲੇ ਹੀ ਨਾਲੇ ਲਾਰਜ ਇੰਟੈਸਟਾਈਨ ਸੋਜਾ ਆ ਜਾਣਾ, ਜਿਹਨੂੰ ਅਸੀਂ ਕਹਿੰਦੇ ਆ ਸਾਡੀ ਆਂਤਾਂ 'ਚ ਸੋਜਸ਼ ਆ ਗਈ, ਮੈਂ ਰੋਟੀ ਖਾਂਦੀ ਆ, ਮੇਰਾ ਢਿੱਡ ਫੁੱਲ ਜਾਂਦਾ ਹੈ, ਉਹ ਪ੍ਰੋਬਲਮ। ਉਸ ਤੋਂ ਅੱਗੇ ਕਨਸਟੀਪੇਸ਼ਨ। ਕਨਸਟੀਪੇਸ਼ਨ ਨੂੰ ਠੀਕ ਨਹੀਂ ਕਰੋਗੇ, ਜਿਹੜੀ ACIDITY ਕਰਕੇ ਹੋ ਰਹੀ ਹੈ, ਕਨਸਟੀਪੇਸ਼ਨ ਠੀਕ ਨਹੀਂ ਹੋਏਗੀ, ਬਵਾਸੀਰ ਹੋ ਜਾਏਗੀ, ਪਾਈਲਸ ਹੋ ਜਾਏਗੀ। ਪਾਈਲਸ ਨੂੰ ਠੀਕ ਨਹੀਂ ਕਰੋਗੇ, ਫਿਸਚੂਲਾ ਹੋ ਜਾਏਗਾ। ਫਿਸਚੂਲਾ ਠੀਕ ਨਹੀਂ ਕਰੋਗੇ, ਹੌਲੀ ਹੌਲੀ ਉੱਥੇ ਕੈਂਸਰ ਬਣਦਾ ਜਾਏਗਾ। ACIDITY ਹੀ ਕਾਰਨ ਹੈ, ਖਾਣਾ ਨਾ ਪਚਣਾ ਹੀ ਕਾਰਨ ਹੈ ਕੈਂਸਰ ਦਾ, ਖਾਣਾ ਨਾ ਪਚਣਾ ਹੀ ਕਾਰਨ ਹੈ ਤੁਹਾਡੀ ਹਾਰਟ ਡਿਜ਼ੀਜ਼ ਦਾ। ਖਾਣਾ ਨਾ ਪਚਣਾ ਹੀ ਕਾਰਨ ਹੈ ਤੁਹਾਡੇ ਸਾਰੇ ਉਹ ਰੋਗਾਂ ਦਾ, ਜਿਹੜੇ ਰੋਗ ਸਰੀਰ ਦੇ ਅੰਦਰ ਤੁਸੀਂ ਦੇਖ ਰਹੇ ਹੋ, ਜਿਹਨੂੰ ਅਸੀਂ ਲਾਈਫ ਸਟਾਈਲ ਡਿਜ਼ੀਜ਼ ਕਹਿ ਰਹੇ ਹਾਂ, ਚਾਹੇ ਉਹ ਸ਼ੂਗਰ ਹੈ, ਚਾਹੇ ਉਹ ਹਾਈਪਰਟੈਂਸ਼ਨ ਹੈ। ਇਸੇ ਵਾਸਤੇ ਜਿਹੜਾ ਮੈਂ ਪਹਿਲੇ ਸ਼ਲੋਕ ਕੀਤਾ ਸੀ, ਹੁਣ ਮੈਂ ਦੁਬਾਰਾ ਬੋਲਾਂਗਾ ਤੇ ਹੁਣ ਸਮਝ ਵੀ ਆਊਗੀ। ਸਰਵੇ ਰੋਗਾ ਮੰਦੋ ਅਗਨੀ, ਸਾਰੇ ਹੀ ਜਿਹੜੇ ਰੋਗ ਹੈ ਉਹ ਅਗਨੀ ਅਗਰ ਘੱਟ ਹੈ ਉਹਦੇ ਨਾਲ ਹੀ ਹੁੰਦੇ ਹੈ, ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਜੀ।
ਜੀ, ਤੇ ਜੜ ਜਿਹੜੀ ਹੈਗੀ ਉਹ ACIDITY ਹੈਗੀ ਹੈ। ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਅਗਰ ਨੁਕਸਾਨ ਹੋ ਰਿਹਾ ਹੈ, ਉਹ ACIDITY ਦੀ ਵਜ੍ਹਾ ਨਾਲ ਹੀ ਹੋ ਰਿਹਾ। ਜੇ ਅਗਰ ਤੁਹਾਨੂੰ ਹਜੇ ਸ਼ੁਰੂਆਤੀ ਹੈ ਕਿ ਹਾਂ ਤੁਸੀਂ ਕੁਝ ਖਾਂਦੇ ਹੋ ਤੇ ਤੁਹਾਨੂੰ ਰੋਟੀ ਡਾਈਜੈਸਟ ਨਹੀਂ ਹੁੰਦੀ, ACIDITY ਹੋ ਜਾਂਦੀ ਹੈ, ਤੇ ਹੁਣੇ ਤੋਂ ਇਹਦਾ ਟ੍ਰੀਟਮੈਂਟ ਕਰਾਉਣਾ ਸ਼ੁਰੂ ਕਰ ਦਿਓ ਤਾਂ ਜੋ ਇਨ ਫਿਊਚਰ ਤੁਹਾਨੂੰ ਹੋਰ ਬਿਮਾਰੀਆਂ ਨਾ ਘੇਰਨ। ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਡਾਕਟਰ vivekahuja ਦੀ ਟੀਮ ਦੇ ਨਾਲ ਕਨੈਕਟ ਕਰ ਸਕਦੇ ਹੋ। ਵਿਦੇਸ਼ ਦੇ ਵਿੱਚ ਬੈਠੇ ਹੋ ਤੇ ਜਿਹੜਾ ਨੰਬਰ ਦਿੱਤਾ ਗਿਆ ਉੱਤੇ WhatsApp ਦੀ ਫੈਸਿਲਿਟੀ ਵੀ ਜਿਹੜੀ ਹੈਗੀ ਹੈ, ਤਾਂ ਜੋ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਆਪਣੀ ਪ੍ਰੋਪਰ ਜਿਹੜੀ ਹੈਲਥ ਹਿਸਟਰੀ ਉਹ ਡਿਸਕਸ ਕਰ ਸਕੋ ਔਰ ਇਹਨਾਂ ਦੀ ਟੀਮ ਦੇ ਵੱਲੋਂ ਇੱਥੇ ਤੁਹਾਨੂੰ ਇੱਥੋਂ ਹੀ ਮੈਡੀਸਨ ਕੋਰੀਅਰ ਜਿਹੜੀਆਂ ਨੇ ਜਿੱਥੇ ਵੀ ਤੁਸੀਂ ਵਸਦੇ ਹੋ ਉੱਥੇ ਕਰ ਦਿੱਤੀਆਂ ਜਾਣਗੀਆਂ। ਜਿਵੇਂ ACIDITY ਨੂੰ ਕੰਟਰੋਲ ਕਰਨ ਦੇ ਲਈ ਯੂਜੂਅਲੀ ਅਸੀਂ ਕਹਿੰਦੇ ਹਾਂ ਕਿ ਜਿਹੜੇ ਇੰਡੀਅਨਸ ਆ ਉਹ ਮਸਾਲੇ ਬਹੁਤ ਖਾਂਦੇ ਆ, ਤੇ ਸਾਡੇ ਮਸਾਲਿਆਂ ਦੇ ਵਿੱਚ ਪਾਵਰ ਹੀ ਇੰਨੀ ਹੈ ਕਿ ਹਰ ਚੀਜ਼ ਦਾ ਇਲਾਜ ਕਰ ਦਿੰਦੀ ਹੈ। ਦਾਲਚੀਨੀ ਹੈ ਜਾਂ ਫਿਰ ਕਹਿ ਲਓ ਤੁਸੀਂ ਤੇਜ ਪੱਤਾ ਆ, ਹਰ ਚੀਜ਼, ਅਜਵੈਨ, ਇਹ ਸਾਡੀ ਬਾਡੀ ਲਈ ਬਹੁਤ ਬੈਨੀਫੀਸ਼ੀਅਲ ਆ। ਕੋਈ ਐਸੀ ਚੀਜ਼ ਹੋਰ ਜਿਹੜੀ ਤੁਸੀਂ ਦੱਸਣਾ ਚਾਹੋ ਜਿਹੜੀ ਸਾਡੀ ਕਿਚਨ ਦੇ ਵਿੱਚ ਹੀ ਸ਼ਾਮਲ ਆ ਤੇ ਲੇਡੀਜ਼ ਯੂਜੂਅਲੀ ਆਪਣਾ ਧਿਆਨ ਨਹੀਂ ਰੱਖ ਪਾਉਂਦੀਆਂ, ਉਹ ਪੂਰੇ ਟੱਬਰ ਦਾ ਧਿਆਨ ਰੱਖਣ ਦੇ ਚੱਕਰ ਦੇ ਵਿੱਚ ਆਪਣੀ ਸਿਹਤ ਨਾਲ ਖਿਲਵਾੜ ਕਰ ਲੈਂਦੀਆਂ ਨੇ, ਉਹ ਆਪਣੀ ਕਿਚਨ 'ਚ ਬੈਠੀਆਂ ਬੈਠੀਆਂ ਹੀ ਉਹ ਖਾ ਲੈਂਦੇ, ਉਹਨਾਂ ਨੂੰ ACIDITY ਨਾ ਹੋਵੇ?
ਬਿਲਕੁਲ ਠੀਕ ਗੱਲ ਹੈ ਜੀ। ਸਾਡੀ ਕਿਚਨ ਨੂੰ ਅਸੀਂ ਕਿਚਨ ਕਹਿਣ ਲੱਗ ਗਏ ਤਾਂ ਹੀ ਬਿਮਾਰੀਆਂ ਹੋਣ ਲੱਗ ਗਈਆਂ। ਸਾਡਾ ਕਿਚਨ ਇੱਕ ਦਵਾਖਾਨਾ ਹੈ। ਉਹਦੇ 'ਚ ਉਹ ਸਾਰੀ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ ਤੁਹਾਡਾ ਬੀਪੀ ਵੀ ਠੀਕ ਕਰਦੀਆਂ, ਹਾਰਟ ਦੀ ਪ੍ਰੋਬਲਮ ਵੀ ਠੀਕ ਕਰਦੀਆਂ, ਕੋਲੇਸਟ੍ਰੋਲ ਨੂੰ ਵੀ ਠੀਕ ਕਰਦੀਆਂ, ਯੂਰੀਨਰੀ ਸਿਸਟਮ ਨੂੰ ਵੀ ਠੀਕ ਕਰਦੀਆਂ, ਮਾਈਗ੍ਰੇਨ ਨੂੰ ਵੀ ਠੀਕ ਕਰਦੀਆਂ। ACIDITY ਤੇ ਬਹੁਤ ਛੋਟੀ ਜੀ ਚੀਜ਼ ਹੈ ਜਿਹੜੀ ਆਪਾਂ ਉਹਦੇ ਨਾਲ ਠੀਕ ਕਰਨਾ ਚਾਹੁੰਦੇ ਹਾਂ। ਸਾਡੀ ਤੇ ਮਾਵਾਂ ਭੈਣਾਂ ਜਦੋਂ ਭਟੂਰੇ ਵੀ ਬਣਾਉਂਦੀਆਂ ਨਾ, ਉਹ ਵੀ ਆਟਾ ਗੁੰਨਦੇ ਹੋਏ ਵਿੱਚ ਅਜਵਾਇਣ ਪਾ ਦਿੰਦੀ ਹੈ। ਉਹਨਾਂ ਨੂੰ ਪਤਾ ਹੈ ਕਿ ਇਹ ਭਟੂਰੇ ਨੇ ਜਾ ਕੇ ਅੰਦਰ ACIDITY ਕਰਨੀ ਹੈ, ਢਿੱਡ ਖਰਾਬ ਕਰਨਾ ਹੈ, ਪਹਿਲੇ ਹੀ ਅਜਵਾਇਣ ਪਾ ਕੇ ਉਹਦਾ ਡਾਈਜੈਸ਼ਨ ਠੀਕ ਕਰ ਲਓ। ਅਜਵਾਇਣ ਦੀ ਵਰਤੋਂ ਕਰ ਸਕਦੇ ਹੋ, ਤੁਹਾਡੀ ਕਿਚਨ ਵਿੱਚ ਹੈ। ਅਜਵਾਇਣ ਦੀ ਵਰਤੋਂ ਕਿੱਦਾਂ ਕਰਨੀ ਹੈ? 100 ਗ੍ਰਾਮ ਅਜਵਾਇਣ ਲੈ ਲਓ, ਉਹਦੇ ਚ 50 ਗ੍ਰਾਮ ਸੈਂਧਾ ਨਮਕ ਪਾ ਲਓ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਉਹਦੇ 7 ਤੋਂ 8 ਨਿੰਬੂ ਨਿਚੋੜ ਦਿਓ, ਉਹਨੂੰ ਛਾਂ 'ਚ ਸੁਕਾ ਲਓ। ਜਦੋਂ ਸੁੱਕ ਕੇ ਤਿਆਰ ਹੋ ਜੇ, ਇੱਕ ਚਮਚ ਸਵੇਰੇ ਉਹਦੀ ਵਰਤੋਂ ਕਰਨ ਲੱਗ ਜਾਓ ਗੁਨਗੁਨੇ ਪਾਣੀ ਨਾਲ, ਤੁਹਾਨੂੰ ACIDITY ਨਹੀਂ ਹੋਏਗੀ। ਦੂਜੀ ਜਿਹੜੀ ਕਾਰਗਰ ਚੀਜ਼ ਹੈ, ਜਿਹੜਾ ਐਸਾ ਫਾਰਮੂਲਾ ਹੈ ਜਿਹੜਾ ਹਰ ਬੰਦਾ ਯੂਜ਼ ਵੀ ਕਰਦਾ ਹੈ ਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਨਾ ਚਾਹੀਦਾ ਹੈ, ਐਸੀ ਚੀਜ਼ ਹੈ ਜਿਹੜੀ ਤੁਹਾਡੇ ਡਾਈਜੈਸਟਿਵ ਸਿਸਟਮ ਦੇ ਉੱਤੇ, ਜਿਹੜੀ ਤੁਹਾਡੇ ਹਾਰਟ ਦੇ ਉੱਤੇ, ਜਿਹੜੀ ਤੁਹਾਡੇ ਇੰਟੈਸਟਾਈਨ ਦੇ ਉੱਤੇ ਕੰਮ ਕਰਦੀ ਹੈ ਤੇ ਤੁਹਾਨੂੰ ਬਿਲਕੁਲ ਫਿਟ ਰੱਖਦੀ ਹੈ, ਉਹ ਹੈ ਜੀਰਾ।
ਇੱਕ ਚਮਚ ਜੀਰੇ ਦਾ ਪਾਊਡਰ ਜਾਂ ਇੱਕ ਚਮਚ ਸਾਬਤ ਜੀਰਾ ਰਾਤ ਨੂੰ ਗੁਨਗੁਨੇ ਪਾਣੀ ਦੇ ਨਾਲ ਲੈਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ACIDITY ਦੀ, ਬਲੋਟਿੰਗ ਦੀ, ਅਫਾਰੇ ਦੀ, ਮੂੰਹ 'ਚ ਖੱਟਾ ਪਾਣੀ ਆਣਾ, ਇਹ ਪ੍ਰੋਬਲਮ ਨਹੀਂ ਹੁੰਦੀ। ਇਹ ਦੋ ਐਸੀ ਚੀਜ਼ਾਂ ਤੁਹਾਡੀ ਕਿਚਨ ਵਿੱਚ ਹੈ ਜਿਹੜੀ ਰਾਮਬਾਣ ਹੈ ACIDITY ਦੇ ਉੱਤੇ। ਤੇ ਜਿਵੇਂ ਤੁਸੀਂ ਗੱਲ ਕੀਤੀ ਵੀ ਵਿਦੇਸ਼ਾਂ ਤੋਂ ਵੀ ਲੋਕੀ ਫੋਨ ਕਰ ਸਕਦੇ ਹੈ, ਗੱਲ ਕਰ ਸਕਦੇ ਆ, ਤੇ ਇੱਕ ਗੱਲ ਰਹਿ ਗਈ ਸੀ ਵਿੱਚੇ ਕਰਨੀ। ਜਿਹੜੇ ਬਾਹਰ ਦੇ ਦੇਸ਼ ਹੈ, ਉੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਉੱਥੇ ACIDITY ਦੀ ਪ੍ਰੋਬਲਮ ਬਹੁਤ ਹੈ, ਫੈਟੀ ਲੀਵਰ ਦੀ ਪ੍ਰੋਬਲਮ ਬਹੁਤ ਹੈ, ਕਿਉਂਕਿ ਉੱਥੇ ਦਾ ਖਾਣ ਪਾਨ ਇਦਾਂ ਦਾ ਹੈ ਕਿ ਹੈਵੀ ਚੀਜ਼ਾਂ ਖਾ ਰਹੇ ਹੈ, ਬਰਗਰ ਖਾ ਰਹੇ ਹੈ, ਪੀਜ਼ਾ ਖਾ ਰਹੇ ਹੈ। ਫਿਰ ਨਾਲੇ ਹੀ ਨਾਲੇ ਉਹਨਾਂ ਦੀ ਸਿਟਿੰਗ ਜੋਬ ਹੈ, ਚਾਹੇ ਉਹ ਟਰੱਕ ਚਲਾ ਰਹੇ ਹੈ, ਚਾਹੇ ਉਹ ਕੋਈ ਵੀ ਕੰਮ ਕਰ ਰਹੇ ਹੈ, ਲਗਾਤਾਰ ਉਹ ਕੰਮ ਕਰ ਰਹੇ ਹੈ, ਉਹਦੇ ਕਰਕੇ ਉਹਨਾਂ ਨੂੰ ਇੱਕ ACIDITY ਦੀ ਪ੍ਰੋਬਲਮ ਹੈ ਤੇ ਇੱਕ ਕਬਜ਼ ਦੀ ਪ੍ਰੋਬਲਮ ਹੈ। ਦੋਵੇਂ ਹੀ ਪ੍ਰੋਬਲਮ ਐਸੀ ਹੈ ਜਿਹੜੀ ਬਾਹਰ ਸਾਡੇ ਜਿਹੜੇ ਪੰਜਾਬੀ ਭਰਾ ਬੈਠੇ ਆ, ਉਹਨਾਂ ਨੂੰ ਬਹੁਤ ਹੈ, ACIDITY, ਕਬਜ਼। ਇਹ ਦੋਵੇਂ ਹੀ ਚੀਜ਼ਾਂ ਵਾਸਤੇ ਅਸੀਂ ਵਰਤੋਂ ਕਰਨ ਵਾਸਤੇ ਕਹਿੰਦੇ ਆ ਅਜਵਾਇਨ, ਸੌਂਫ, ਜੀਰਾ, ਸੈਂਧਾ ਨਮਕ, ਨਿੰਬੂ, ਇਹਨਾਂ ਨੂੰ ਮਿਕਸਿੰਗ ਕਰਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣ ਲੱਗ ਜਾਓ। ਇੱਕ ਅਮਰੂਦ ਰੋਜ਼ ਖਾਣ ਲੱਗ ਜਾਓ, 250 ਗ੍ਰਾਮ ਪਪੀਤਾ ਰੋਜ਼ ਖਾਣ ਲੱਗ ਜਾਓ, ਤੁਹਾਨੂੰ ਕਬਜ਼ ਦੀ ਪ੍ਰੋਬਲਮ ਨਹੀਂ ਹੋਏਗੀ, ਤੁਹਾਨੂੰ ACIDITY ਨਹੀਂ ਹੋਏਗੀ, ਤੁਹਾਡਾ ਢਿੱਡ ਸਵੇਰੇ ਸਾਫ਼ ਪ੍ਰੋਪਰ ਹੋਏਗਾ। ਇਹ ਸਾਰੀ ਚੀਜ਼ਾਂ ਦੀ ਜਦੋਂ ਅਸੀਂ ਰੈਗੂਲਰ ਵਰਤੋਂ ਕਰ ਰਹੇ ਹਾਂ ਤੇ ਇਹ ਪ੍ਰੋਬਲਮਸ ਨਹੀਂ ਆਉਂਦੀਆਂ। ਜਦੋਂ ਇਹ ਪ੍ਰੋਬਲਮ ਨਹੀਂ ਆਉਣਗੀਆਂ, ਫਿਰ ਜਿਹੜੀ ਪਾਈਲਸ ਹੈ, ਭਗੰਦਰ ਹੈ, ਫਿਸਚੂਲਾ ਹੈ, ਕੈਂਸਰ ਹੈ, ਢਿੱਡ 'ਚ ਗੈਸ ਬਣ ਰਹੀ ਹੈ, ਢਿੱਡ 'ਚ ਸੋਜਾ ਬਣ ਗਿਆ ਜੀ ਮੇਰੇ, ਇਹ ਕੋਈ ਵੀ ਪ੍ਰੋਬਲਮ ਤੁਹਾਡੇ ਨੇੜੇ ਵੀ ਨਹੀਂ ਆਉਂਦੀ ਅਗਰ ਤੁਸੀਂ ਇਹ ਚੀਜ਼ ਦੀ ਵਰਤੋਂ ਕਰਦੇ ਹੋ।
ਬਿਲਕੁਲ, ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ ਹੈ। ਡਾਕਟਰ ਵਿਵੇਕ ਜੀ ਨੇ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਦਿੱਤੀਆਂ ਨੇ ਜਿਹਨੂੰ ਖਾਣ ਤੋਂ ਬਾਅਦ ਤੁਹਾਨੂੰ ACIDITY ਦੀ ਸਮੱਸਿਆ ਨਹੀਂ ਹੋਏਗੀ ਔਰ ਤੁਸੀਂ ਹੋਰ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਸੱਦਾ ਨਹੀਂ ਦੋਗੇ। ਪਰ ਇੱਥੇ ਸਵਾਲ ਇਹ ਆਉਂਦਾ, ਮੈਂ ਨਾ ਅਕਸਰ ਕਈ ਵਾਰੀ ਆਪਣੇ ਘਰਦਿਆਂ ਤੋਂ ਸੁਣਦੇ ਤੇ ਉਹ ਕਹਿੰਦੇ ਨੇ ਕਿ ਜਦੋਂ ਸਾਡੇ ਦਾਦੇ ਬਾਬੇ ਹੁੰਦੇ ਸੀ ਨਾ, ਉਹਨਾਂ ਨੇ ਕਦੀ ਨਹੀਂ ਕਿਹਾ ਸੀ ACIDITY ਹੋ ਗਈ। ਉਹ ਸਿਰਫ ਰੋਟੀ ਖਾਂਦੇ ਸੀ, ਅਨਾਜ ਖਾਂਦੇ ਸੀ ਔਰ ਹਰ ਤਰੀਕੇ ਦਾ ਅਨਾਜ ਖਾਂਦੇ ਸੀ। ਇਹ ਜਦੋਂ ਤੋਂ ਮੈਦਾ ਆ ਗਿਆ, ਉਦੋਂ ਤੋਂ ਸਾਰੀਆਂ ਬਿਮਾਰੀਆਂ ਵੀ ਨਾਲ ਆ ਗਈਆਂ। ਬ੍ਰੈਡ ਕਲਚਰ ਸ਼ੁਰੂ ਹੋ ਗਿਆ, ਜਦ ਕਿ ਇਹ ਗੋਰਿਆਂ ਦੀ ਹੈ ਨਾ ਡਾਈਟ ਸੀਗੀ, ਸਾਡੀ ਡਾਈਟ ਨਹੀਂ ਸੀਗੀ। ਤੁਹਾਨੂੰ ਵੀ ਲੱਗਦਾ ਕਿ ਜਿਹੜੀਆਂ ਬਿਮਾਰੀਆਂ ਨੇ ਘੇਰਾ ਪਾਇਆ, ਉਹ ਉਦੋਂ ਹੀ ਪਾਇਆ ਕਿ ਜਿਹੜਾ ਅਸੀਂ ਵੈਸਟਰਨਾਈਜੇਸ਼ਨ ਡਾਈਟ ਅਡਾਪਟ ਕਰ ਲਈ?
ਦੇਖੋ, ਇਹ ਸਾਨੂੰ ਜਿਹੜਾ ਘੇਰਾ ਪਿਆ ਹੈ, ਇਹ ਪਿਆ ਹੈ, ਪਹਿਲੇ ਕਹਿੰਦੇ ਸੀ ਤਿੰਨ ਜ਼ਹਿਰ ਹੈ ਤੁਹਾਡੀ ਕਿਚਨ ਵਿੱਚ, ਪਰ ਹੁਣ ਚਾਰ ਜ਼ਹਿਰ ਹੋ ਗਏ ਹੈ। ਪਹਿਲਾ ਜ਼ਹਿਰ ਹੈ ਸਫੇਦ ਨਮਕ। ਦੂਜਾ ਜ਼ਹਿਰ ਹੈ ਸਫੇਦ ਮੈਦਾ। ਤੀਜਾ ਜ਼ਹਿਰ ਹੈ ਸਫੇਦ ਚੀਨੀ। ਇਹ ਤਿੰਨੋਂ ਚੀਜ਼ਾਂ ਨੂੰ ਤੁਹਾਡੇ ਕਿਚਨ ਵਿੱਚੋਂ ਬਾਹਰ ਕੱਢ ਦਿਓ, ਤੁਹਾਨੂੰ ACIDITY ਨਹੀਂ ਹੋਏਗੀ। ਪਰ ਵੈਸਟਰਨਾਈਜ਼ ਕਰਕੇ ਪ੍ਰੋਡਕਸ਼ਨ ਵਧਾਉਣ ਵਾਸਤੇ ਅਸੀਂ ਚੌਥਾ ਚੀਜ਼ ਨੂੰ ਵੀ ਜ਼ਹਿਰ ਬਣਾ ਲਿਆ, ਉਹ ਜ਼ਹਿਰ ਹੈਗਾ ਸਫੇਦ ਦੁੱਧ।
ਦੁੱਧ ਵੀ ਪ੍ਰੋਡਕਸ਼ਨ ਜ਼ਿਆਦਾ ਲੈਣ ਦੇ ਚੱਕਰ 'ਚ ਮੱਝਾਂ ਨੂੰ ਟੀਕੇ ਲਾ, ਗਾਂ ਨੂੰ ਟੀਕੇ ਲਾ, ਉਹ ਚਾਰਾ ਖਵਾ ਜਿਹਨੂੰ ਸਪਰੇਅ ਹੋਈ ਹੋਈ ਹੈ, ਉਹਦੇ ਕਰਕੇ ਵੀ ਅਸੀਂ ਆਪਣਾ ਦੁੱਧ ਹੀ ਪੋਲਿਊਟ ਕਰ ਲਿਆ, ਦੁੱਧ ਹੀ ਖਰਾਬ ਕਰ ਲਿਆ। ਇੰਡੀਆ 'ਚ ਤੇ ਕਰ ਹੀ ਲਿਆ, ਬਾਹਰ ਹੁਣ ਕੀ ਪੋਜੀਸ਼ਨ ਹੈ ਉਹ ਬਾਹਰ ਵਾਲਿਆਂ ਨੂੰ ਜ਼ਿਆਦਾ ਪਤਾ ਹੈ, ਪਰ ਇੰਡੀਆ ਦਾ ਇਹ ਹਾਲ ਹੈ, ਜਿਹੜੀ ਸਾਡੀ ਮੱਝ ਪੱਠੇ ਖਾ ਰਹੀ ਹੈ ਉਹ ਵੀ ਸਪਰੇਅ ਕੀਤੇ ਹੋਏ ਹੈ, ਪ੍ਰੋਡਕਸ਼ਨ ਵਧਾਉਣ ਵਾਸਤੇ ਉਹਨਾਂ ਨੂੰ ਇੰਜੈਕਸ਼ਨ ਵੀ ਲੱਗ ਰਹੇ ਹੈ, ਉਹਨਾਂ ਨੂੰ ਐਂਟੀਬਾਇਓਟਿਕਾਂ ਵੀ ਦਿੱਤੀਆਂ ਜਾ ਰਹੀਆਂ। ਉਹਦੇ ਕਰਕੇ ਅਸੀਂ ਚੌਥਾ ਜ਼ਹਿਰ ਆਪਣੀ ਕਿਚਨ ਵਿੱਚ ਤਿਆਰ ਕਰ ਲਿਆ, ਜਿਹਨੂੰ ਦੁੱਧ ਕਹਿੰਦੇ ਆ। ਅਗਰ ਤੁਸੀਂ ਇਹ ਚਾਰੋਂ ਚੀਜ਼ਾਂ ਛੱਡ ਦਿੰਦੇ ਹੋ, ਜਿਹਦੇ 'ਚ ਜਿਵੇਂ ਤੁਸੀਂ ਕਿਹਾ ਠੀਕ ਹੈ, ਮੈਦਾ ਹੈ, ਚੀਨੀ ਹੈ, ਨਮਕ ਹੈ, ਦੁੱਧ ਹੈ, ਚਾਰੋਂ ਚੀਜ਼ਾਂ ਕਿਚਨ ਤੋਂ ਬਾਹਰ ਕੱਢ ਦਿਓ, ਤੁਹਾਨੂੰ ਕਿਡਨੀ ਦੀ ਪ੍ਰੋਬਲਮ ਨਹੀਂ ਹੋਏਗੀ। ਗਲਤ ਨਮਕ ਕਰਕੇ ਕਿਡਨੀ ਦੀ ਪ੍ਰੋਬਲਮ ਹੁੰਦੀ ਹੈ, ਕਿਡਨੀ ਠੀਕ ਹੋ ਜਾਏਗੀ ਤੁਹਾਡੀ। ਦੁੱਧ ਕਰਕੇ ਆਟੋ ਇਮਿਊਨ ਡਿਜ਼ੀਜ਼ ਹੋ ਰਹੀ ਹੈ, ਗਰੋਥ ਹਾਰਮੋਨਸ ਦਾ ਇਸ਼ੂ ਆ ਰਿਹਾ, ਕੁੜੀਆਂ ਨੂੰ PCOD ਹੋਣ ਲੱਗ ਗਿਆ, ਛੇਤੀ ਸਾਈਕਲ ਆਉਣ ਲੱਗ ਗਈ, ਉਹ ਪ੍ਰੋਬਲਮ ਠੀਕ ਹੋ ਜਾਏਗੀ। ਮੈਦੇ ਕਰਕੇ ਤੁਹਾਡਾ ਡਾਈਜੈਸਟਿਵ ਸਿਸਟਮ ਜਿਹੜਾ ACIDITY, ਅਫਾਰਾ, ਗੈਸ, ਜਿਵੇਂ ਜਿੰਨੇ ਵੀ ਚਾਊਮੀਨ, ਬਰਗਰਸ ਹੈ, ਜਿੰਨੀ ਚੀਜ਼ਾਂ ਆ ਰਹੀਆਂ ਇਹਦੇ ਚ ਮੈਦਾ ਹੈ। ਇਹ ਜਦੋਂ ਤੁਸੀਂ ਮੈਦਾ ਹੀ ਬੰਦ ਕਰ ਦੋਗੇ, ਇਹ ਚੀਜ਼ਾਂ ਆਪਣੇ ਆਪ ਬੰਦ ਹੋ ਜਾਣਗੀਆਂ, ਇਹ ਸਾਰੀ ਚੀਜ਼ਾਂ ਠੀਕ ਹੋਣ ਲੱਗ ਜਾਣਗੀਆਂ। ਤੇ ਇਹ ਚਾਰੋਂ ਚੀਜ਼ਾਂ ਨੂੰ ਅਗਰ ਅਸੀਂ ਬਾਹਰ ਕੱਢ ਦਾਂਗੇ, ACIDITY ਕੀ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ ਜਿਹੜੀ ਵੀ ਲਾਈਫ ਸਟਾਈਲ ਡਿਜ਼ੀਜ਼ ਐਸੋਸੀਏਟਿਡ ਹੈਗੀ।
ਰਾਈਟ, ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਹੈਲਥ ਰਿਲੇਟਡ ਕੋਈ ਵੀ ਬਿਮਾਰੀ ਹੈ ਉਸ ਦੇ ਬਾਰੇ ਸੁਝਾਅ ਜਿਹੜਾ ਡਾਕਟਰ vivekahuja ਤੋਂ ਲੈ ਸਕਦੇ ਹੋ। ਨਾਲ ਹੀ ਨਾਲ ਦਵਾਈ ਵੀ ਦੇਸ਼ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਵਸਦੇ ਹੋ ਉੱਥੇ ਮੰਗਾ ਸਕਦੇ ਹੋ। ਵਿਵੇਕ ਜੀ, ਜਿਵੇਂ ਬਹੁਤ ਵਾਰ ਤੁਸੀਂ ਦੇਖਿਆ ਹੋਵੇਗਾ ਬਹੁਤ ਸਾਰੇ ਲੋਕਾਂ ਦੇ ਨਾ ਆਈਜ਼ ਦੇ ਉੱਪਰ ਇੱਥੇ ਵਾਈਟ ਵਾਈਟ ਜਿਹੇ ਢੇਲੇ ਜਿਹੇ ਬਣ ਜਾਂਦੇ ਨੇ, ਤੇ ਜੇ ਉਹਨਾਂ ਨੂੰ ਕਿਸੇ ਨੂੰ ਪੁੱਛਣੋਂ ਕਹਿਣਗੇ ਸਾਡਾ ਕੋਲੇਸਟ੍ਰੋਲ ਹਾਈ ਹੈਗਾ ਆ, ਉਹਦੇ ਕਰਕੇ ਸਾਡੇ ਅੱਖਾਂ ਦੇ ਉੱਪਰ ਇਹ ਨਿਸ਼ਾਨ ਪੈ ਗਏ ਨੇ। ਸੱਚੀ ਕੋਲੇਸਟ੍ਰੋਲ ਹਾਈ ਹੋਣ ਦੀ ਨਿਸ਼ਾਨੀ ਇਹੀ ਹੈ? ਤੇ ਜੇ ਅਸੀਂ ਚਾਹੀਏ ਕਿ ਕੋਲੇਸਟ੍ਰੋਲ ਨੂੰ ਅਸੀਂ ਵਧਣ ਹੀ ਨਹੀਂ ਦੇਣਾ ਤੇ ਅਸੀਂ ਕਿਵੇਂ ਕੰਟਰੋਲ ਕਰ ਸਕਦੇ ਹਾਂ?
ਦੇਖੋ, ਜਿਹੜੀ ਕੋਲੇਸਟ੍ਰੋਲ ਦਾ ਕੰਸਰਨ ਹੈ ਸਾਡਾ, ਜਿਹੜਾ ਇੱਥੇ ਜ਼ੈਂਥਮਾ ਬਣਦਾ ਹੈ, ਉਹ ਦੱਸਦਾ ਹੈ ਕਿ ਸਾਡੇ ਕੋਲੇਸਟ੍ਰੋਲ ਲੈਵਲਸ ਹਾਈ ਹੋ ਗਏ ਹੈ। ਪਰ ਜਦੋਂ ਉਹ ਇੱਕ ਵਾਰੀ ਬਣ ਗਿਆ ਤੇ ਸੁਸ਼ਰੁਤ ਸੰਹਿਤਾ ਵਿੱਚ ਲਿਖਿਆ ਹੁੰਦਾ ਇਲਾਜ ਸ਼ଲ୍ਯ ਕਰਮ ਹੈ, ਸ਼ଲ୍ਯ ਕਹਿੰਦੇ ਆ ਸਰਜਰੀ ਨੂੰ, ਸਰਜਰੀ ਹੀ ਕਰਨੀ ਪੈਂਦੀ ਹੈ। ਪਰ ਅਸੀਂ ਉਸ ਸਟੇਜ ਤੇ ਹੀ ਨਾ ਆਈਏ, ਕੋਲੇਸਟ੍ਰੋਲ ਨੂੰ ਹੀ ਕਾਬੂ ਰੱਖੀਏ। ਜਿਹੜਾ ਸਾਡਾ ਮੁੱਦਾ ਹੈ, ਹਰ ਘਰ ਵਿੱਚ ਅਗਰ 5 ਜੀ ਹੈਗੇ ਤੇ 2 ਤੇ 3 ਲੋਕਾਂ ਦਾ ਅੱਜ ਦੀ ਡੇਟ ਵਿੱਚ ਕੋਲੇਸਟ੍ਰੋਲ ਵਧਿਆ ਹੋਇਆ ਹੈ। ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਲੋਕੀ ਕੋਲੇਸਟ੍ਰੋਲ ਦੀ ਪ੍ਰੋਬਲਮ ਤੋਂ ਪਰੇਸ਼ਾਨ ਹੈ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦਾ ਕੋਲੇਸਟ੍ਰੋਲ ਵੱਧ ਰਿਹਾ ਹੈ, ਉਹਨਾਂ ਨੂੰ ਯੰਗ ਏਜ ਵਿੱਚ ਹਾਰਟ ਅਟੈਕ ਨਾ ਆ ਜਾਏ, ਉਹ ਜਿਮ ਕਰਦੇ ਹੈ ਪਰ ਉਹਨਾਂ ਦੇ ਕੋਲੇਸਟ੍ਰੋਲ ਵੱਧ ਗਏ ਹੈ, ਗਲਤ ਪ੍ਰੋਟੀਨ ਖਾਧਾ ਹੋਇਆ ਹੈ, ਐਸੇ ਹਾਰਮੋਨਸ ਲਿੱਤੇ ਹੋਏ, ਉਹਨਾਂ ਦਾ ਕੋਲੇਸਟ੍ਰੋਲ ਨਹੀਂ ਸੈੱਟ ਆ ਰਿਹਾ, ਚਾਹੇ ਉਹ ਟੋਟਲ ਕੋਲੇਸਟ੍ਰੋਲ ਹੈ, ਟ੍ਰਾਈਗਲਿਸਰਾਈਡ ਹੈ, LDL ਹੈ। ਜੇ ਇਹ ਤੁਹਾਡੇ ਖਰਾਬ ਹੋ ਗਏ ਹੈ, ਤੁਸੀਂ ਕੋਈ ਵੀ ਐਲੋਪੈਥੀ ਮੈਡੀਸਨ ਖਾ ਰਹੇ ਹੋ, ਕੋਈ ਵੀ ਸਟੈਟਿਨਸ ਖਾ ਰਹੇ ਹੋ, ਇਹ ਵੀਡੀਓ ਤੁਹਾਡੇ ਵਾਸਤੇ ਹੈ। ਜਿਹੜਾ ਇਹ ਫਾਰਮੂਲਾ ਹੈ, ਇਹ ਕਾਰਗਰ ਫਾਰਮੂਲਾ ਹੈਗਾ ਕੋਲੇਸਟ੍ਰੋਲ ਦੇ ਪੇਸ਼ੈਂਟਸ ਵਾਸਤੇ, ਜਿਨ੍ਹਾਂ ਦਾ ਟ੍ਰਾਈਗਲਿਸਰਾਈਡ, LDL ਵਧਿਆ ਹੋਇਆ ਜਾਂ ਟੋਟਲ ਕੋਲੇਸਟ੍ਰੋਲ ਵਧਿਆ ਹੋਇਆ। ਚਾਰ ਚੀਜ਼ਾਂ ਦੀ ਤੁਸੀਂ ਵਰਤੋਂ ਕਰਨੀ ਹੈ: ਅਦਰਕ ਜਿੰਜਰ, ਲੈਮਨ ਨਿੰਬੂ, ਐਪਲ ਸਾਈਡਰ ਵਿਨੇਗਰ, ਸੇਬ ਦਾ ਸਿਰਕਾ, ਲਸਣ, ਗਾਰਲਿਕ, ਚਾਰੋਂ ਚੀਜ਼ਾਂ ਦਾ ਇੱਕ ਇੱਕ ਕੱਪ ਤੁਸੀਂ ਜੂਸ ਲੈਣਾ ਹੈ। ਅਦਰਕ ਨੂੰ ਕੱਦੂਕਸ ਕਰ ਲਓ, ਥੋੜਾ ਜਿਹਾ ਪਾਣੀ ਪਾ ਕੇ ਮਿਕਸੀ 'ਚ ਘੁਮਾ ਕੇ ਉਹਨੂੰ ਕੱਪੜੇ 'ਚ ਰੱਖ ਕੇ ਉਹਨੂੰ ਸਕਵੀਜ਼ ਕਰ ਲਓ, ਨਿਚੋੜ ਲਓ, ਉਹਦਾ ਜੂਸ ਨਿਕਲ ਜੇਗਾ। ਐਵੇਂ ਹੀ ਲਸਣ ਦਾ ਕੱਢਣਾ ਹੈ। ਸੇਬ ਦਾ ਸਿਰਕਾ ਬਾਜ਼ਾਰ ਤੋਂ ਮਿਲ ਜੇਗਾ, ਨਿੰਬੂ ਦਾ ਤੁਸੀਂ ਨਿਚੋੜ ਕੇ ਜੂਸ ਕੱਢ ਲਓ। 4 ਕੱਪ ਤੁਹਾਡੇ ਕੋਲ ਜੂਸ ਹੋ ਗਿਆ। ਚਾਰੋਂ ਕੱਪਾਂ ਨੂੰ ਮਿਕਸ ਕਰਕੇ ਚੁੱਲ੍ਹੇ ਦੀ ਅੱਗ ਤੇ ਉਹਨੂੰ ਹਲਕੀ ਅੱਗ ਤੇ ਜਾਂ ਗੈਸ ਦੇ ਉੱਤੇ ਚੜਾ ਲਓ, ਉਹਨੂੰ ਸੇਕ ਦੇਣ ਲੱਗ ਜਾਓ। ਜਦੋਂ ਇੱਕ ਕੱਪ ਪਾਣੀ ਉੱਡ ਜੇ ਵਿੱਚੋਂ, 4 ਕੱਪ ਦੇ 3 ਕੱਪ ਰਹਿ ਜਾਣ, ਉਹਨੂੰ ਕੰਚ ਦੀ ਬੋਤਲ ਵਿੱਚ ਪਾ ਕੇ ਰੱਖ ਲਓ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਪਾਣੀ ਦੇ ਨਾਲ ਯੂਜ਼ ਕਰਨਾ ਸ਼ੁਰੂ ਕਰੋ। 3 ਮਹੀਨੇ ਬਾਅਦ ਆਪਣੇ ਕੋਲੇਸਟ੍ਰੋਲ ਦੇ ਟੈਸਟ ਦੁਬਾਰਾ ਕਰਾ ਲਓ ਤੇ ਫਿਰ ਇਸ ਵੀਡੀਓ ਦੇ ਉੱਤੇ ਕਮੈਂਟ ਕਰਕੇ ਦੱਸੋ ਕਿ ਤੁਹਾਡਾ ਕਿੰਨਾ ਕੋਲੇਸਟ੍ਰੋਲ ਘਟ ਗਿਆ। ਬਹੁਤ ਹੀ ਕਾਰਗਰ ਨੁਸਖਾ ਹੈ। ਸੈਂਕੜੋਂ ਮਰੀਜ਼ਾਂ ਨੂੰ ਮੈਂ ਦੇ ਚੁੱਕਿਆ, ਵਰਤਿਆ ਹੋਇਆ ਨੁਸਖਾ ਹੈ। ਕੋਈ ਐਸਾ ਫਾਰਮੂਲਾ ਨਹੀਂ ਹੈ ਕਿ ਅਸੀਂ ਤੀਰ ਤੇ ਤੁੱਕਾ ਮਾਰ ਰਹੇ ਹਾਂ। ਜਿਹੜੀ ਚੀਜ਼ ਸਟੀਕ ਹੈ, ਕੰਮ ਕਰਦੀ ਹੈ, ਉਹੀ ਦੱਸੀ ਹੈ ਤੇ ਉਹ ਕੰਮ ਕਰੇਗੀ। ਤੇ ਤੁਸੀਂ ਮੈਨੂੰ ਦੱਸਣਾ ਹੈ ਪਰਸਨਲੀ ਕਿ ਹਾਂ, ਇਹ ਫਾਰਮੂਲਾ ਵਰਤੋਂ ਕੀਤੀ ਸੀ ਜੀ ਤੇ ਇੰਨੇ ਕੰਮ ਕੀਤਾ ਹੈ। ਕੋਈ ਚੀਜ਼ ਨਹੀਂ ਸਮਝ ਆਉਂਦੀ, ਕਮੈਂਟ 'ਚ ਲਿਖੋ, ਅਸੀਂ ਤੁਹਾਨੂੰ ਮੈਸੇਜ ਵੀ ਦੇਵਾਂਗੇ ਕਿ ਇਹ ਕਿਵੇਂ ਬਣਾਉਣੀ ਹੈ, ਕਿਉਂਕਿ ਸਾਡਾ ਮੁੱਦਾ ਹੈ ਹਾਰਟ ਅਟੈਕ ਨਾਲ ਲੋਕਾਂ ਦੀ ਡੈਥ ਨਾ ਹੋਵੇ, ਕੋਲੇਸਟ੍ਰੋਲ ਸਟੇਬਲ ਰਵੇ, ਫੈਟੀ ਲਿਵਰ ਨਾ ਹੋਵੇ। ਅਗਰ ਅਸੀਂ ਲਿਵਰ ਬਚਾ ਲਿਆ, ਹਾਰਟ ਬਚਾ ਲਿਆ ਤੇ ਅਸੀਂ ਆਪਣੀ ਯੰਗ ਜਨਰੇਸ਼ਨ ਨੂੰ ਬਚਾ ਲਾਂਗੇ।
ਵਿਵੇਕ ਜੀ, ਇਹ ਹਰ ਕੋਈ ਕਰ ਸਕਦਾ?
ਇਹ ਹਰ ਕੋਈ ਕਰ ਸਕਦਾ ਹੈ। ਕਈ ਪੇਸ਼ੈਂਟਸ ਕਹਿੰਦੇ ਆ ਮੈਨੂੰ ਨਿੰਬੂ ਮਾਫਿਕ ਨਹੀਂ ਹੈ, ਵੀ ਮੈਨੂੰ ਗਲੇ 'ਚ ਖਰਾਸ਼ ਹੋਣ ਲੱਗ ਜਾਂਦੀ ਹੈ, ਮੈਨੂੰ ਅਦਰਕ ਮਾਫਿਕ ਨਹੀਂ ਹੈ, ਮੈਨੂੰ ਲਸਣ ਮਾਫਿਕ ਨਹੀਂ ਹੈ। ਉਹਨਾਂ ਨੂੰ ਥਰੋਟ ਐਲਰਜੀ ਹੋ ਜਾਂਦੀ ਹੈ, ਉਹਨਾਂ ਨੂੰ ਡਾਈਜੈਸ਼ਨ ਇਸ਼ੂ ਹੋ ਜਾਂਦਾ ਹੈ। ਇੱਕ ਵਾਰੀ ਇਹ ਫਾਰਮੂਲਾ ਜ਼ਰੂਰ ਯੂਜ਼ ਕਰਨਾ ਚਾਹੀਦਾ ਹੈ। ਪਹਿਲੇ ਯੂਜ਼ ਤੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਨੂੰ ਡਿਸਟਰਬੈਂਸ ਥਰੋਟ ਦੀ ਹੋਏਗੀ ਕਿ ਨਹੀਂ, ਡਾਈਜੈਸ਼ਨ ਦਾ ਇਸ਼ੂ ਆਏਗਾ ਕਿ ਨਹੀਂ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸ਼ਾਸਤਰਾਂ 'ਚ ਇੱਕ ਚੀਜ਼ ਲਿਖੀ ਹੋਈ ਹੈ, ਉੱਥੇ ਲਿਖਿਆ ਹੈ ਸੰਸਕਾਰੋ ਨਾਮ ਗੁਣੰਤਰਾ ਧਿਆਨਮ। संस्कार करने से गुणों में अंतर आ जाता है। ਜਿਵੇਂ ਅਸੀਂ ਸੰਸਕਾਰ ਕੀਤਾ, ਚਾਰਾਂ ਚੀਜ਼ਾਂ ਨੂੰ ਇਕੱਠਾ ਕੀਤਾ, ਹੋ ਸਕਦਾ ਨਿੰਬੂ ਕੱਲਾ ਤੁਹਾਨੂੰ ਅਸਰ ਕਰਦਾ ਹੋਏ, ਗਲੇ 'ਚ ਖਰਾਸ਼ ਦੇਵੇ, ਜਦੋਂ ਇਹ ਮਿਕਸ ਹੋ ਗਿਆ ਤੇ ਨਾ ਕਰੇ। ਤੇ ਇਹਦਾ ਅਸੀਂ ਸੰਸਕਾਰ ਕਰ ਦਿੱਤਾ ਹੈ, ਉਬਾਲ ਦਿੱਤਾ ਹੈ, ਇਹਦੇ ਉਹ ਸਾਰੇ ਕਰਮ ਕਰ ਲਏ ਹੈ ਜਿਹਦੇ ਕਰਕੇ ਉਹਨਾਂ ਦਾ ਇਫੈਕਟ ਬੋਡੀ ਦੇ ਉੱਤੇ ਪੋਜ਼ਿਟਿਵ ਹੀ ਆਏਗਾ। ਤੇ ਤੁਸੀਂ ਇਹਦੀ ਵਰਤੋਂ ਜ਼ਰੂਰ ਕਰੋ। ਜਿਵੇਂ ਮੈਂ ਇੱਕ ਐਗਜ਼ਾਮਪਲ ਦਵਾਂਗਾ ਤੁਹਾਨੂੰ, ਦੁੱਧ ਹੈ, ਸੰਸਕਾਰ ਦਾ ਐਗਜ਼ਾਮਪਲ ਦੇਣ ਲੱਗਾ, ਜਿਹੜਾ ਮੈਂ ਕਿਹਾ ਨਾ ਸੰਸਕਾਰੋ ਨਾਮ ਗੁਣੰਤਰਾ ਧਿਆਨਮ। ਦੁੱਧ ਹੈ, ਦੁੱਧ ਦਾ ਤੁਸੀਂ ਸੰਸਕਾਰ ਕਰਦੇ ਹੋ ਤੇ ਤੁਸੀਂ ਦਹੀਂ ਬਣਾ ਦਿੰਦੇ ਹੋ। ਦਹੀਂ ਦਾ ਸੰਸਕਾਰ ਕਰਦੇ ਹੋ, ਇੱਕ ਪਾਸੇ ਲੱਸੀ ਨਿਕਲ ਜਾਂਦੀ ਹੈ, ਇੱਕ ਪਾਸੇ ਮੱਖਣ ਆ ਜਾਂਦਾ ਹੈ। ਮੱਖਣ ਨੂੰ ਜਦੋਂ ਸੰਸਕਾਰ ਕਰਦੇ ਹੋ, ਘਿਓ ਬਣ ਜਾਂਦਾ ਹੈ। ਸਭ ਦੀ ਲਾਈਫ ਅਲੱਗ-ਅਲੱਗ ਹੈ, ਸਭ ਦੀ ਤਸੀਰ ਅਲੱਗ-ਅਲੱਗ ਹੈ, ਸਭ ਦਾ ਬੋਡੀ ਦੇ ਉੱਤੇ ਫੰਕਸ਼ਨ ਅਲੱਗ-ਅਲੱਗ ਹੈ। ਐਵੇਂ ਹੀ ਇਹ ਫਾਰਮੂਲਾ ਕਾਰਗਰ ਫਾਰਮੂਲਾ ਹੈ, ਯੂਜ਼ ਜ਼ਰੂਰ ਕਰਨਾ ਹੈ।
ਬਿਲਕੁਲ। ਵਿਵੇਕ ਜੀ, ਹੁਣ ਜਿਵੇਂ ਤੁਸੀਂ ਸਾਰਾ ਪ੍ਰੋਸੈਸ ਦੱਸ ਦਿੱਤਾ ਕਿ ਇਹਨੂੰ ਬਣਾਉਣਾ ਹੈ, ਪਰ ਬਹੁਤ ਸਾਰੇ ਲੋਕ ਨੇ ਐਸੇ ਜੋ ਮੇਰੇ ਵਰਗੇ ਨੇ ਜਿਨ੍ਹਾਂ ਕੋਲ ਟਾਈਮ ਨਹੀਂ ਹੈ। ਹੁਣ ਜੇ ਆਪਣਾ ਵਿਦੇਸ਼ ਦੇ ਨਾ ਲੋਕਾਂ ਦੀ ਗੱਲ ਕਰੀਏ, ਆਪਣੇ ਜਿਹੜੇ ਭੈਣ ਭਰਾ ਉੱਥੇ ਰਹਿੰਦੇ ਨੇ, ਉਹਨਾਂ ਕੋਲ ਰੋਟੀ ਖਾਣ ਦਾ ਵਕਤ ਨਹੀਂ ਹੈ ਤੇ ਉਹ ਕਿੱਦਾਂ ਇਹ ਚਾਰਾਂ ਚੀਜ਼ਾਂ ਦਾ ਪਹਿਲਾਂ ਜੂਸ ਕੱਢਣਗੇ, ਫਿਰ ਉਹਨੂੰ ਕਾੜਨਗੇ, ਫਿਰ ਉਹ 3 ਕੱਪ ਰਹੂਗਾ। ਤੇ ਕਿਆ ਇਹਦੀ ਜਗ੍ਹਾ ਕੋਈ ਤੁਹਾਡੇ ਕੋਲ ਦਵਾਈ ਹੈਗੀ ਹੈ ਜਿਸ ਨੂੰ ਸਿਰਫ ਉਹ ਇਨਟੇਕ ਕਰਨ ਤੇ ਉਹਨਾਂ ਦਾ ਕੰਮ ਖਤਮ ਅੱਧੇ ਸੈਕਿੰਡ 'ਚ?
ਬਿਲਕੁਲ ਠੀਕ ਹੈ। ਦਵਾਈ ਦੀ ਜਦੋਂ ਅਸੀਂ ਗੱਲ ਕਰਨੇ ਹੁੰਦੇ ਆ, ਆਯੁਰਵੇਦ ਵਿੱਚ ਉਹ ਸਾਰੇ ਫਾਰਮੂਲੇਸ਼ਨਸ ਹੈਗੇ ਜਿਹੜੇ ਫਾਰਮੂਲੇਸ਼ਨਸ ਕੰਮ ਕਰਦੇ ਆ ਕੋਲੇਸਟ੍ਰੋਲ ਨੂੰ ਘਟਾਉਣ ਵਾਸਤੇ। ਕੋਲੇਸਟ੍ਰੋਲ ਨੂੰ ਘਟਾਉਣ ਵਾਸਤੇ ਸਾਡੀ ਕੋਲੇਸਟ੍ਰੋਲ ਕੇਅਰ ਆਂਦੀ ਹੈ, ਜਿਹੜੀ 2 ਮਹੀਨੇ ਦੇ ਅੰਦਰ ਹੀ ਤੁਹਾਡੇ ਟ੍ਰਾਈਗਲਿਸਰਾਈਡ ਲੈਵਲਸ ਨੂੰ 400 ਤੋਂ ਥੱਲੇ ਲੈ ਆਂਦੀ ਹੈ, 200 ਦੀ ਰੇਂਜ ਵਿੱਚ ਕੋਲੇਸਟ੍ਰੋਲ ਨੂੰ ਥੱਲੇ ਲੈ ਆਂਦੀ ਹੈ। ਫਿਰ ਐਵੇਂ ਹੀ ਕੋਲੇਸਟ੍ਰੋਲ ਨੂੰ ਸੈੱਟ ਜਦੋਂ ਅਸੀਂ ਕਰਨੇ ਆ, ਸਾਨੂੰ ਨਾਲੇ ਨਾਲੇ ਡਾਈਜੈਸਟਿਵ ਸਿਸਟਮ ਨੂੰ ਵੀ ਸੈੱਟ ਕਰਨਾ ਹੁੰਦਾ ਹੈ। ਸਾਡੇ ਡੀਟੌਕਸ ਪਾਊਡਰ ਆਉਂਦਾ ਹੈ, ਅਮਲਾ ਹਰ ਟੈਬਲੇਟ ਆਉਂਦੀ ਹੈ ਜਿਹੜੀ ਬਹੁਤ ਹੀ ਕਾਰਗਰ ਹੈ। ਸੂਤ ਸ਼ੇਖਰ ਰਸ ਹੈ, ਪ੍ਰਵਾਲ ਪਿਸ਼ਟੀ ਹੈ, ਸ਼ੰਖ ਭਸਮ ਹੈ, ਕਾਮਦੁੱਧਾ ਰਸ ਹੈ, ਉਹ ਸਾਰੇ ਕੰਬੀਨੇਸ਼ਨਸ ਦੇ ਨਾਲ ਬਣੀ ਹੋਈ ਹੈ ਜਿਹੜੀ ਆਯੁਰਵੈਦਿਕ ਬੁੱਕਸ ਵਿੱਚ, ਲਿਟਰੇਚਰ ਵਿੱਚ ਫਾਰਮੂਲੇ ਦਿੱਤੇ ਹੋਏ ਹੈ। ਉਹਦੇ ਕਰਕੇ ਅਮਲਾ ਹਰ ਹੈ, ਡਿਟੌਕਸ ਪਾਊਡਰ ਹੈ, ਉਹ ਯੂਜ਼ ਕਰਨੇ ਆ। ਫਿਰ ਜਿਨ੍ਹਾਂ ਨੂੰ ACIDITY ਕਰਕੇ ਲੀਵਰ ਦੀ ਪ੍ਰੋਬਲਮ ਆ ਜਾਂਦੀ ਹੈ, ਜਿਹਨੂੰ ਅਸੀਂ ਫੈਟੀ ਲੀਵਰ ਕਹਿੰਦੇ ਆ, fatty liver grade 1, grade 2, grade 3, cirrhosis of liver ਜਦੋਂ ਹੋ ਗਿਆ, ਜਦੋਂ ਐ ਲੱਗਦਾ ਹੈ ਕਿ ਪੇਸ਼ੈਂਟ ਦੇ ਢਿੱਡ 'ਚ ਪਾਣੀ ਭਰਨਾ ਸ਼ੁਰੂ ਹੋ ਗਿਆ ਜੀ, ਡਾਕਟਰ ਨੇ ਕਹਿਤਾ ਹੁਣ ਲੀਵਰ ਟ੍ਰਾਂਸਪਲਾਂਟ ਕਰਾਉਣਾ ਪਏਗਾ। ਜਿੰਨੀ ਛੇਤੀ ਅਸੀਂ ਸਾਡੀ ਜਿਹੜੀ ਹਿਤਾਯੂ ਦੀ ਯਕ੍ਰਿਤ ਕੇਅਰ ਟੈਬਲੇਟ ਆਂਦੀ ਹੈ, ਉਹ ਸ਼ੁਰੂ ਕਰਦੀ ਹੈ ਜਾਂ ਯਕ੍ਰਿਤ ਕੇਅਰ ਕਾੜਾ ਆਂਦਾ ਹੈ, ਉਹ ਫੈਟੀ ਲੀਵਰ ਗ੍ਰੇਡ 3 to grade 1 ਆਉਣ ਵਿੱਚ 3 ਮਹੀਨੇ ਲੈਂਦਾ ਹੈ। ਤੁਹਾਡਾ ਗ੍ਰੇਡ 3 ਤੋਂ ਗ੍ਰੇਡ 1 ਆ ਜਾਂਦਾ ਹੈ ਅਗਰ ਅਸੀਂ ਰੈਗੂਲਰ ਯੂਜ਼ ਯਕ੍ਰਿਤ ਕੇਅਰ ਦਾ, ਅਮਲਾਹਰ ਦਾ ਕਰਨੇ ਆ ਕੰਬੀਨੇਸ਼ਨ ਵਿੱਚ। ਔਰ ਇਹ ਕੋਈ ਐਸਾ ਨਹੀਂ ਹੈ ਕਿ ਮੈਂ ਤੁਹਾਨੂੰ ਦੱਸ ਰਿਹਾ, ਕਿਉਂਕਿ ਇਹ ਕਿਤਾਬਾਂ 'ਚ ਲਿਖਿਆ ਹੋਇਆ ਹੈ। ਜਿਹੜੀ ਚੀਜ਼ ਕਿਤਾਬਾਂ 'ਚ ਲਿਖੀ ਹੈ, ਉਹ ਕੰਮ ਕਰੇਗੀ ਹੀ ਕਰੇਗੀ, ਕਿਉਂਕਿ ਯਕ੍ਰਿਤ ਕੇਅਰ ਜਿਹੜੀ ਮੇਨ ਜੜੀ ਬੂਟੀ ਹੈ, ਉਹ ਭੂਮੀ ਆਂਵਲਾ ਹੈ। ਭੂਮੀ ਆਂਵਲੇ ਦੀ ਵਰਤੋਂ ਕਰਨ ਲੱਗ ਜਾਓ, ਕਾਲ ਮੇਘ ਦੀ ਵਰਤੋਂ ਕਰਨ ਲੱਗ ਜਾਓ, ਚਿਰਾਇਤੇ ਦੀ ਵਰਤੋਂ ਕਰਨ ਲੱਗ ਜਾਓ, ਤੁਹਾਡਾ ਲੀਵਰ ਡਿਟੌਕਸੀਫਾਈ ਹੁੰਦਾ ਹੈ। ਜਦੋਂ ਲੀਵਰ ਡਿਟੌਕਸੀਫਾਈ ਹੁੰਦਾ ਹੈ, ਲੀਵਰ ਹੀ ਇੱਕ ਐਸਾ ਆਰਗਨ ਹੈ ਜਿਹੜਾ ਆਪਣੇ ਆਪ ਨੂੰ ਦੁਬਾਰਾ ਬਣਾ ਲੈਂਦਾ ਹੈ। ਜਦੋਂ ਤੁਸੀਂ ਲੀਵਰ ਨੂੰ ਡਿਟੌਕਸੀਫਾਈ ਕਰਨਾ ਸ਼ੁਰੂ ਕਰਤਾ, ਉਹਦੇ ਚੋਂ ਫੈਟ ਕੱਢਣਾ ਸ਼ੁਰੂ ਕਰਤਾ, ਉਹ ਸੈੱਲ ਦੁਬਾਰਾ ਨਵੇਂ ਹੋ ਜਾਂਦੇ ਆ, ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ। ਕੋਲੇਸਟ੍ਰੋਲ, ਫੈਟੀ ਲੀਵਰ, ACIDITY ਔਰ ਸਭ ਤੋਂ ਇੰਪੋਰਟੈਂਟ ਗੱਲ ਕਨਸਟੀਪੇਸ਼ਨ। ਕਨਸਟੀਪੇਸ਼ਨ ਨੂੰ ਠੀਕ ਕਰਨਾ ਹੈ, ਤੁਹਾਡੀ ਕਿਚਨ ਵਿੱਚ ਤਿੰਨ ਫਲ ਹੈਗੇ, ਹਰੜ, ਭੇੜਾ, ਆਂਵਲਾ। ਇਹਦੀ ਵਰਤੋਂ ਕਰੋ, ਜਿਹਨੂੰ ਤ੍ਰਿਫਲਾ ਕਹਿੰਦੇ ਆ। ਜੇ ਤੁਹਾਡਾ ਉੱਥੇ ਨਹੀਂ ਸੈਟਿੰਗ ਬਣ ਰਹੀ, ਉਹਦੇ ਨਾਲ ਵੀ ਤੁਹਾਨੂੰ ਕਬਜ਼ ਰਹਿੰਦੀ ਹੈ, ਫਿਰ ਸਾਡਾ ਇੱਕ ਪਾਊਡਰ ਆਉਂਦਾ ਹੈ, ਰਿਲੈਕਸ ਪਾਊਡਰ। ਉਹ ਤੁਸੀਂ ਲਿੱਤਾ ਤੇ ਤੁਸੀਂ ਬਿਲਕੁਲ ਸਵੇਰੇ ਰਿਲੈਕਸ ਹੋ ਜਾਓਗੇ, ਮੋਸ਼ਨ ਬਿਲਕੁਲ ਕਲੀਅਰ ਆਏਗਾ ਐਂਡ ਤੁਹਾਨੂੰ ਇਹ ਲੱਗੇਗਾ ਵੀ ਮੇਰੀ ਜ਼ਿੰਦਗੀ ਅੱਜ ਹੀ ਸ਼ੁਰੂ ਹੋਈ ਹੈ। ਇੰਨਾ ਕਾਰਗਰ ਚੂਰਨ ਹੈਗਾ ਉਹ।
ਬਿਲਕੁਲ, ਮੈਂ ਲਾਸਟ 'ਚ, ਕਿਉਂਕਿ ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦੇ ਰਿਹਾ, ਮੈਂ ਲਾਸਟ 'ਚ ਇੱਕੋ ਹੀ ਸਵਾਲ ਪੁੱਛਣਾ ਹੈ ਕਿ ਹੁਣ ਤੁਸੀਂ ਵੀ ਦੇਖਿਆ ਹੋਗਾ ਰੀਲਾਂ ਦਾ ਕਲਚਰ ਜਿਹੜਾ, ਉਹ 'ਚ ਲੋਕ ਕਹਿੰਦੇ ਨੇ ਕਿ ਸਵੇਰੇ ਉੱਠ ਕੇ ਖਾਲੀ ਪੇਟ ਤੁਸੀਂ ਉਹਦਾ ਆਂਵਲੇ ਦਾ ਸ਼ਾਟ ਪੀਓ।
ਮੇਰਾ ਸਿਰਫ ਸਵਾਲ ਇਹ ਹੈ ਕਿ ਹਰ ਬੰਦੇ ਨੂੰ ਆਮਲਾ ਸ਼ਾਟ ਪੀਣਾ ਚਾਹੀਦਾ ਹੈ ਕਿ ਨਹੀਂ?
ਦੇਖੋ, ਹਰ ਬੰਦੇ ਨੂੰ ਆਂਵਲਾ ਤੇ ਜ਼ਰੂਰ ਖਾਣਾ ਚਾਹੀਦਾ ਹੈ। ਪਰ ਜਿਹੜਾ ਪਿਛਲਾ ਅਕਸ਼ਰ ਹੈ ਨਾ ਸ਼ਾਟ, ਉਹ ਮੇਰੇ ਸਮਝ ਨਹੀਂ ਆਉਂਦਾ, ਕਿਉਂਕਿ ਜਦੋਂ ਉਹ ਪੈਕ ਹੋ ਗਿਆ, ਉਹ ਪੈਕ ਹੋ ਗਿਆ ਫਿਰ ਪਲਾਸਟਿਕ ਦੇ ਬਰਤਨ ਵਿੱਚ, ਉਹ ਪੈਕ ਹੋ ਗਿਆ ਪ੍ਰੀਜ਼ਰਵੇਟਿਵ ਦੇ ਨਾਲ, ਉਹ 3 ਮਹੀਨੇ ਪਹਿਲੇ ਦਾ ਬਣਿਆ ਹੋਇਆ ਹੈ। ਤੇ ਮੈਂ ਸ਼ਾਟ ਦੀ ਫੇਵਰ ਵਿੱਚ ਨਹੀਂ ਆ। ਆਂਵਲੇ ਦਾ ਚੂਰਨ ਲਓ, ਕੱਚਾ ਆਂਵਲਾ ਖਾਓ, ਘਰੇ ਆਂਵਲੇ ਸੁਕਾ ਲਓ, ਉਹਦਾ ਪਾਊਡਰ ਲਓ, ਬਾਜ਼ਾਰ ਤੋਂ ਆਂਵਲੇ ਦਾ ਪਾਊਡਰ ਲੈ ਕੇ ਯੂਜ਼ ਕਰ ਲਓ, ਚਵਨ ਪ੍ਰਾਸ਼ ਯੂਜ਼ ਕਰ ਲਓ। ਸਾਡਾ ਅਸ਼ਵਿਨੋ ਪ੍ਰਾਸ਼ ਦੇ ਨਾਮ ਤੋਂ ਆਉਂਦਾ, ਜਿਹੜਾ ਹੱਥਾਂ ਨਾਲ ਬਣਾਇਆ ਹੋਇਆ ਹੈ, ਲੋਹੇ ਦੀ ਕੜਾਈ 'ਚ ਬਣਾਇਆ ਹੈ, ਬਿਨਾਂ ਚੀਨੀ ਦੇ ਬਣਾਇਆ ਹੋਇਆ ਹੈ, ਸ਼ਹਿਦ ਤੇ ਗੁੜ ਦੀ ਵਰਤੋਂ ਹੈ, ਆਂਵਲੇ ਆਪਣੇ ਫਾਰਮ ਤੋਂ ਲਿੱਤੇ ਹੋਏ ਹੈ, ਉਹਦੀ ਵਰਤੋਂ ਕਰ ਸਕਦੇ ਹੋ। ਪਰ ਮੈਂ ਕੋਈ ਵੀ ਪ੍ਰੀਜ਼ਰਵੇਟਿਵ ਪਾਈ ਹੋਈ ਚੀਜ਼ ਹੈ, ਉਹਦੀ ਫੇਵਰ 'ਚ ਨਹੀਂ ਆ। ਪਰ ਆਂਵਲਾ ਜ਼ਰੂਰ ਲੈਣਾ ਚਾਹੀਦਾ ਹੈ। ਆਂਵਲੇ ਦਾ ਖਾਧਾ ਬਜ਼ੁਰਗ ਦਾ ਸਮਝਾਇਆ ਲੇਟ ਸਮਝ ਲੱਗਦੀ ਹੈ, ਪਰ ਆਂਵਲਾ ਤੁਹਾਡੇ ਵਾਸਤੇ ਕਾਰਗਰ ਹੈ। ਈਵਨ ਕਿ ਤੁਸੀਂ ਆਂਵਲੇ ਦਾ ਮੁਰੱਬਾ ਵੀ ਲੈ ਸਕਦੇ ਹੋ ਜੇ ਤੁਹਾਨੂੰ ਸ਼ੂਗਰ ਨਹੀਂ ਹੈ, ਤੇ ਉਹ ਵੀ ਪੂਰਾ ਕਾਰਗਰ ਸਿੱਧ ਹੁੰਦਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਵਿਵੇਕ ਜੀ। ਤੇ ਦਰਸ਼ਕੋ, ਉਮੀਦ ਕਰਦੇ ਹਾਂ ਤੁਹਾਡੇ ਹਰ ਸਵਾਲ ਦਾ ਜਵਾਬ ਅਸੀਂ ਦੇ ਦਿੱਤਾ ਹੈ। ਤੇ ACIDITY ਨੂੰ ਅਣਗਹਿਲੀ ਦੇ ਵਿੱਚ ਨਹੀਂ ਲੈਣਾ। ACIDITY ਕਿੰਨੀਆਂ ਬਿਮਾਰੀਆਂ ਨੂੰ ਤੁਹਾਡੇ ਸਰੀਰ ਦੇ ਵਿੱਚ ਪਾ ਦੂਗੀ, ਇਹਦਾ ਆਈਡੀਆ ਤੁਹਾਨੂੰ ਅੱਜ ਵਿਵੇਕ ਜੀ ਨੇ ਦੱਸ ਦਿੱਤਾ ਹੈ। ਤੇ ਅਸੀਂ ACIDITY ਦੀ ਜੜ ਨੂੰ ਹੀ ਖਤਮ ਕਰਨਾ ਹੈ ਕਿ ਜਦੋਂ ਸਾਨੂੰ ਸਾਰੇ ਸਿੰਪਟਮਸ ਉਹਦੇ ਨਜ਼ਰ ਆਉਣ ਲੱਗ ਜਾਣ, ਉਦੋਂ ਹੀ ਅਸੀਂ ਉਹਦਾ ਉਪਚਾਰ ਕਰਨਾ ਸ਼ੁਰੂ ਕਰ ਦਈਏ। ਉਪਚਾਰ ਤੁਹਾਡੀ ਰਸੋਈ ਦੇ ਵਿੱਚ ਹੀ ਹੈ, ਬਸ ਥੋੜ੍ਹੇ ਜਿਹੇ ਆਲਸ ਨੂੰ ਛੱਡ ਕੇ ਆਪਣੀ ਸਿਹਤ ਨੂੰ ਪਿਆਰ ਕਰਨਾ ਹੈ ਤੇ ਜੀਭ ਦੇ ਸਵਾਦ ਨੂੰ ਥੋੜ੍ਹਾ ਜਿਹਾ ਅਸੀਂ ਰੋਕ ਲਾ ਕੇ ਰੱਖਣੀ ਹੈ। ਜਿਹੜੇ ਕਹਿੰਦੇ ਆ ਨਾ ਚਾਹ ਪੀਣੀ ਹੈ ਜੀ ਮਿੱਠਾ ਠੋਕ ਕੇ, ਤੇ ਬਸ ਉਹ ਮਿੱਠਾ ਤੁਹਾਡੇ ਲਈ ਕਿੰਨਾ ਜ਼ਹਿਰੀਲਾ ਹੈਗਾ, ਇਹ ਵੀ ਤੁਹਾਨੂੰ ਅੱਜ ਵਿਵੇਕ ਜੀ ਨੇ ਸਮਝਾ ਦਿੱਤਾ ਹੈ। ਤੇ ਕਈ ਵਾਰ ਕਹਿੰਦੇ ਨੇ ਕਿ ਹਾਂ, ਨਮਕ ਤੇਜ਼ ਅਸੀਂ ਬੜਾ ਖਾਂਦੇ ਹਾਂ, ਤੇ ਨਮਕ ਤੁਹਾਡੇ ਲਈ ਕਿੰਨਾ ਮਾੜਾ ਹੈ, ਉਹ ਵੀ ਤੁਹਾਨੂੰ ਦੱਸ ਦਿੱਤਾ ਹੈ। ਹਰ ਚੀਜ਼ ਤੁਹਾਡੇ ਲਈ ਮਾੜੀ ਜਿਹੜੀ ਹੈਗੀ ਉਹ ਵਿਵੇਕ ਜੀ ਨੇ ਦੱਸ ਦਿੱਤੀ ਹੈ, ਤੇ ਜਿਹੜੀ ਚੰਗੀ ਆ ਉਹਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਲਓ। ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਫਿਰ ਤੋਂ ਹਾਜ਼ਰ ਹੋਵਾਂਗੇ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।